ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਦੇ ਹਾਂ ਸਭ ਤੋਂ ਵੱਡੀ ਜਿਹੜੀ ਖਬਰ ਹੈ, ਇੱਕ ਅਹਿਮ ਖਬਰ ਆ, ਉਹਦੇ ਵੱਲ ਤੁਹਾਨੂੰ ਲੈ ਕੇ ਚੱਲਦੇ ਹਾਂ। ਅਸਲ ਦੇ ਵਿੱਚ ਕੀ ਵਜ੍ਹਾ ਗਈ, ਇਸ ਖਬਰ ਦੇ ਨਾਲ ਤੁਸੀਂ ਜੁੜੇ ਰਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਜਿਹੜੀ ਇਹ ਖਬਰ ਆ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਜੁੜੀ ਹੋਈ ਆ। ਬਹੁਤ ਹੀ ਆਪਾਂ ਕਹਿ ਦਈਏ ਅਹਿਮ ਤੇ ਵੱਡੀ ਖਬਰ ਆ। ਜੋ ਕੁਛ ਮੈਂ ਤੁਹਾਨੂੰ ਕੱਲ੍ਹ ਦੀ ਵੀਡੀਓ ਦੇ ਵਿੱਚ ਕਿਹਾ ਸੀ ਤੇ ਅੱਜ ਉਹੀ ਵਾਪਰਨ ਲੱਗਦਾਗਾ, ਤੇ ਤੁਸੀਂ ਧਿਆਨ ਦੇ ਨਾਲ ਵੀਡੀਓ ਸੁਣਿਓ, ਸਕਿਪ ਨਾ ਕਰਿਓ। ਤੁਹਾਨੂੰ ਦੱਸਦਾ ਕਿ ਅੱਜ ਸਵੇਰੇ ਪੰਜ ਵਜੇ ਦੇ ਕਰੀਬ ਐਨ ਆਈ ਜਿਹੜੀ ਆ ਉਹਨੇ ਕੀ ਕੀਤਾ ਗਾ, ਭਾਈ ਅੰਮ੍ਰਿਤਪਾਲ ਸਿੰਘ ਦੇ ਚਾਚੇ ਦੇ ਘਰੇ ਜਿਹੜਾ ਛਾਪਾ ਮਾਰਿਆ ਗਾ। ਉਸ ਤੋਂ ਬਾਅਦ ਉਹਦਾ ਚਾਚਾ ਘਰੇ ਨਹੀਂ ਸੀ ਭਾਈ ਅੰਮ੍ਰਿਤਪਾਲ ਸਿੰਘ ਦਾ। ਉਸ ਤੋਂ ਬਾਅਦ ਉਹਨਾਂ ਦੀ ਚਾ ਚਾਚੀ ਅਮਰਜੀਤ ਕੌਰ ਨੂੰ ਜਿਹੜੀ ਪੁਲਿਸ ਚੁੱਕ ਕੇ ਲੈ ਗਈ। ਮੱਖਣ ਸਿੰਘ ਮੁਸਾਫਰਾ ਕਵੀਸਰ ਜਥਾ ਗਾ, ਉਹਦੇ ਘਰ ਵੀ ਛਾਪਾ ਮਾਰਿਆ ਗਾ। ਤੇ ਬਾਕੀ ਆਪਾਂ ਡਿਟੇਲ ਦੇ ਵਿੱਚ ਗੱਲ ਕਰਦੇ ਹਾਂ ਕਿਹਦੇ ਕਿਹਦੇ ਘਰ ਛਾਪਾ ਮਾਰਿਆ ਗਾ, ਕੀ ਕੁਝ ਮਿਲਿਆ ਗਿਆ, ਕੀ ਕੁਝ ਬਰਾਮਦ ਹੋਇਆ ਗਾ, ਤੇ ਇਹ ਤੇ ਗੱਲਬਾਤ ਵੀ ਕਰਾਂਗੇ। ਜਿਹੜੀ ਇਹ ਐਨ ਆਈ ਆ, ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ, ਦੋ ਹਜ਼ਾਰ ਅੱਠ ਦੇ ਵਿੱਚ ਜਿਹੜਾ ਇੱਕ ਸੰਸਦ ਦੇ ਵਿੱਚ ਮਤਾ ਪਾਇਆ ਗਿਆ ਕਿ ਇੱਕ ਅਜਿਹੀ ਏਜੰਸੀ ਬਣਾਈ ਜਾਵੇ ਜੋ ਅੱਤਵਾਦੀ ਗਤੀਵਿਧੀਆਂ ਨੂੰ ਰੋਕਦੀ ਹੋਵੇ, ਉਹਨਾਂ ਤੇ ਜਿਹੜੀ ਜਾਂਚ ਕਰੇ, ਪੁੱਛ ਪੜਤਾਲ ਕਰੇ। ਇਹ ਉਹਨਾਂ ਨੇ ਬਣਾਈ ਹੋਈ ਆ ਇਹ ਜਿਹੜੀ ਐਨ ਆਈ ਆ, ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ, ਯਾਨੀ ਕਿ ਦੋ ਹਜ਼ਾਰ ਅੱਠ ਦੇ ਵਿੱਚ ਜਿਹੜੀ ਭਾਰਤ ਦੇ ਸੰਸਦ ਦੇ ਵਿੱਚ ਜਿਹੜਾ ਇੱਕ ਮਤਾ ਪਾਇਆ ਗਿਆ ਤੇ ਉਹਨਾਂ ਵੱਲੋਂ ਜਿਹੜਾ ਇਸ ਏਜੰਸੀ ਦਾ ਮੁੱਢ ਬੰਨ੍ਹਿਆ ਗਿਆ। ਇਹ ਏਜੰਸੀ ਦਾ ਕੰਮ ਤਾਂ ਇਹ ਸੀ ਕਿ ਅਤੇ ਅੱਤਵਾਦੀ ਜਿਹੜੀ ਕੋਈ ਗਤੀਵਿਧੀਆਂ ਨੇ ਹੋ ਰਹੀਆਂ ਨੇ ਉਹਨਾਂ ਨੂੰ ਰੋਕਣਾ ਸੀ, ਉਹਨਾਂ ਤੇ ਛਾਪੇਮਾਰੀ ਕਰਨਾ ਸੀ, ਉਹਨਾਂ ਦੀ ਭਾਲ ਕਰਨੀ ਸੀ। ਪਰ ਇੱਥੇ ਹੋਇਆ ਕੀ ਆ, ਇੱਥੇ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ MP ਜਿਹੜੇ ਜਿੱਤੇ ਹੋਏ ਨੇ ਭਾਰਤ ਦੀ ਸੰਵਿਧਾਨ ਦੇ ਤਹਿਤ, ਤੁਹਾਡੀ ਜਿਹੜੀ ਸੰਵਿਧਾਨ ਆ ਉਹਦੇ ਤਹਿਤ ਉਹ ਜਿੱਤਾ ਜਿੱਤਿਆ ਗਾ ਭਾਈ ਅੰਮ੍ਰਿਤਪਾਲ ਸਿੰਘ। ਤੁਸੀਂ ਕਹਿੰਦੇ ਹੋ ਡੈਮੋਕ੍ਰੇਸੀ ਆ, ਕਿੱਥੋਂ ਡੈਮੋਕ੍ਰੇਸੀ ਦਾ ਘਾਣ ਹੋ ਰਿਹਾ, ਮਨੁੱਖੀ ਅਧਿਕਾਰਾਂ ਦਾ ਘਾਣ ਹੋ ਰਿਹਾ ਹੈਗਾ। ਤੇ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਕਿਹੜੇ ਕਿਹੜਿਆਂ ਦੇ ਘਰ ਜਿਹੜਾ ਸਵੇਰੇ ਸਵੇਰੇ ਛਾਪਾਮਾਰੀ ਕੀਤੀ ਹੈ ਤੇ ਕੀ ਮਿਲਿਆ ਕੀ ਨਹੀਂ ਮਿਲਿਆ, ਇਸ ਬਾਰੇ ਆਪਾਂ ਗੱਲ ਕਰਦੇ ਹਾਂ। ਬਾਅਦ ਦੇ ਵਿੱਚ ਆਪਾਂ ਵਿਸਤਾਰ ਦੇ ਨਾਲ ਗੱਲ ਕਰਦੇ ਹਾਂ। ਤੁਹਾਨੂੰ ਮੈਂ ਦੱਸ ਦੇਵਾਂ ਕਿ ਪਹਿਲਾਂ ਤਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਚਾਚਾ ਦੇ ਘਰ ਜਿਹੜਾ ਛਾਪਾ ਮਾਰਿਆ ਪੁਲਿਸ ਨੇ ਸਵੇਰੇ ਪੰਜ ਵਜੇ। ਉਹਦਾ ਚਾਚਾ ਜੀ ਜਿਹੜੇ ਘਰ ਨਹੀਂ ਸੀ ਤੇ ਉਹਨਾਂ ਦੀ ਜਿਹੜੀ ਚਾ ਮਿਸਿਜ਼ ਸੀ ਉਹਦੇ ਚਾਚੇ ਦੀ, ਜਾਣੀ ਕਿ ਅੰਮ੍ਰਿਤਪਾਲ ਸਿੰਘ ਦੀ ਚਾਚੀ, ਉਹ ਮਿਲ ਗਈ ਤੇ ਪੁਲਿਸ ਉਹਨਾਂ ਨੂੰ ਚੱਕ ਕੇ ਜਿਹੜੀ ਬਿਆਸ ਥਾਣੇ ਦੇ ਵਿੱਚ ਲੈ ਗਈ ਆ। ਥਾਣੇ ਦੇ ਵਿੱਚ ਇੱਥੋਂ ਪਤਾ ਲੱਗਿਆ ਕਿ ਥਾਣੇ ਦੇ ਵਿੱਚ ਕਿਸੇ ਨੂੰ ਨਹੀਂ ਵੜਨ ਦਿੱਤਾ ਜਾ ਰਿਹਾ, ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ, ਤੇ ਇਸ ਕਰਕੇ ਜਿਹੜਾ ਵੱਡੀ ਜਿਹੜੀ ਆਪਾਂ ਕਹਿ ਦਈਏ ਕਿ ਕਾਰਵਾਈ ਹੋ ਸਕਦੀ ਆ ਉਹਦੀ ਚਾਚੀ ਦੇ ਉੱਤੇ ਤੇ ਚਾਚੇ ਦੇ ਉੱਤੇ। ਦੂਜੀ ਆਪਾਂ ਗੱਲ ਕਰਾਂਗੇ ਮੱਖਣ ਸਿੰਘ ਮੁਸਾਫਰਾ, ਜਿਹੜਾ ਕਵੀਸ਼ਰ ਜਥਾ ਗਾ ਵਧੀਆ ਗਾਉਂਦਾ ਗਾ, ਉਹਨਾਂ ਦੇ ਘਰ ਵੀ ਜਿਹੜੀ ਐਨ ਆਈ ਨੇ ਜਿਹੜੀ ਰੇਡ ਕੀਤੀ ਆ। ਤੀਜਾ ਦੱਸਦੇ ਆ ਕਿ ਕਿਹੜੇ ਕਿਹੜਿਆਂ ਦੇ ਘਰ ਗਏ ਨੇ। ਜਿਹੜੇ ਅੰਮ੍ਰਿਤਪਾਲ ਸਿੰਘ ਦੇ ਕਰੀਬੀ ਦੋਸਤ ਨੇ, ਉਹਨਾਂ ਦੇ ਘਰ ਵੀ ਜਿਹੜੀਆਂ ਐਨ ਆਈ ਨੇ ਜਿਹੜੀਆਂ ਰੇਡਾਂ ਮਾਰੀਆਂ ਨੇ। ਗੁਰਮੁਖ ਸਿੰਘ ਪੁੱਤਰ ਅਮਰਜੀਤ ਸਿੰਘ, ਪਿੰਡ ਘੁਮਾਣ, ਇਹਨਾਂ ਦੇ ਘਰ ਵੀ ਐਨ ਆਈ ਨੇ ਛਾਪਾ ਮਾਰਿਆ। ਲਖਵਿੰਦਰ ਕੌਰ ਪਤਨੀ ਬਚਿੱਤਰ ਸਿੰਘ ਵਾਸੀ ਭਾਮ ਪਿੰਡ, ਉਹਨਾਂ ਦੇ ਘਰੇ ਵੀ ਐਨ ਆਈ ਨੇ ਛਾਪਾ ਮਾਰਿਆ। ਬਲਜੀਤ ਸਿੰਘ ਪੁੱਤਰ ਜੋਗਿੰਦਰ ਸਿੰਘ ਵਾਸੀ ਪਚਰਾਵਾ ਪਿੰਡ ਆ ਜਿਹੜਾ, ਉਹਨਾਂ ਦੇ ਘਰ ਵੀ ਜਿਹੜਾ ਛਾਪਾ ਮਾਰਿਆ ਗਾ। ਛਾਪਾ ਸਵੇਰ ਤੋਂ ਜਿਹੜਾ ਐਨ ਆਈ ਨੇ ਜਿਹੜਾ ਲਗਾਤਾਰ ਛਾਪੇਮਾਰੀ ਕਰ ਰਹੀ ਆ। ਹੁਣ ਤੁਹਾਨੂੰ ਮੈਂ ਦੱਸਿਆ ਗਿਆ ਇਹਦੇ ਵਿੱਚ ਹੁਣ ਮਿਲਿਆ ਕੀ ਆ, ਕੀ ਨਾ ਮਿਲਣਾਗਾ, ਇਹ ਗੱਲ ਵੀ ਆਪਾਂ ਕਰਦੇ ਹਾਂ। ਹੁਣ ਸਭ ਤੋਂ ਪਹਿਲਾਂ ਗੱਲ ਤਾਂ ਇਹ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਨੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ। ਜਿਹੜਾ ਬੰਦਾ ਵਿਅਕਤੀ ਕੋਈ ਵੀ ਜੇਲ੍ਹ ਦੇ ਵਿੱਚ ਬੰਦ ਹੋਵੇ, ਉਸ ਤੋਂ ਬਾਅਦ ਜੇ ਕਹਿੰਦੇ ਹੁੰਦੇ ਆ ਕੋਈ ਮਾੜਾ ਮੋਟਾ ਕੋਈ ਭਾਣਾ ਵਾਪਰਦਾ ਜਾਂ ਤੇ ਉਹ ਉਸ ਨਾਲ ਜੋੜਿਆ ਦੇ ਜੋੜਿਆ ਨਹੀਂ ਜਾਂਦਾ। ਪਰ ਇਹਨਾਂ ਵੱਲੋਂ ਕੀ ਕੀਤਾ ਜਾ ਰਿਹਾ? ਭਾਈ ਅੰਮ੍ਰਿਤਪਾਲ ਸਿੰਘ ਸਿੰਘ ਨੂੰ ਬਦਨਾਮ ਕਰਨ ਦੀਆਂ ਜਿਹੜੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ। ਇੱਕ ਲੋਕਾਂ ਦੇ ਪੰਜਾਬ ਦੇ ਜਿਹੜਾ ਡਰ ਆਪਾਂ ਕਹਿ ਦਈਏ ਕਿ ਲੋਕਾਂ ਦੇ ਅੰਦਰ ਹੀ ਬਿਠਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਇਹ ਪਤਾ ਨਹੀਂ ਭਾਈ ਅੰਮ੍ਰਿਤਪਾਲ ਸਿੰਘ ਕੋਈ ਅੱਤਵਾਦੀ ਆ ਜਾਂ ਵੱਖਵਾਦੀ ਆ, ਤੇ ਉਹਨਾਂ ਦੇ ਜਿਹੜੇ ਕਰੀਬੀਆਂ ਨੂੰ ਜਿਹੜਾ ਇਸ ਤਰ੍ਹਾਂ ਜਲੀਲ ਕੀਤਾ ਜਾ ਰਿਹਾ। ਤੇ ਸਾਰੀ ਜਿਹੜੀ ਖੇਡ ਆ ਗਈ, ਇਹ ਹੈਗੀ ਆ ਵੋਟਾਂ ਦੀ, ਇਹ ਹੈਗੀ ਆ ਰਾਜਨੀਤੀ ਦੀ। ਮੈਂ ਪਹਿਲਾਂ ਵੀ ਕਿਹਾ ਸੀ ਕਿ ਭਾਈ ਜਿਹੜਾ ਅੰਮ੍ਰਿਤਪਾਲ ਸਿੰਘ ਆ, ਉਹਨੂੰ ਫੜਨ ਤੇ ਫੜਾਉਣ ਦੇ ਵਿੱਚ ਪੰਜਾਬ ਸਰਕਾਰ ਦਾ ਵੀ ਓਨਾ ਰੋਲ ਆ ਤੇ ਕੇਂਦਰ ਸਰਕਾਰ ਦਾ ਵੀ ਇੰਨਾ ਰੋਲ ਆ, ਤੇ ਬਾਕੀ ਜਿਹੜੇ ਸਾਡੇ ਆਪਣੇ ਪੰਥਕ ਕਹਾਉਂਦੇ ਸੀ ਉਹਨਾਂ ਦਾ ਵੀ ਬਰਾਬਰ ਰੋਲ ਆ। ਭਾਈ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਆ, ਦੱਸੋ ਕੀ ਗਤੀਵਿਧੀਆਂ ਚਲਾ ਰਹੇ ਆ, ਕੀ ਪਹਿਲਾਂ ਚਲਾਈਆਂ ਨੇ। ਹੁਣ ਲੋਕਾਂ ਤੋਂ ਜਿਹੜਾ ਲੋਕਾਂ ਨੇ ਵੱਡੇ ਗਿਣਤੀ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੋਟ ਪਾਈ ਆ, ਹੁਣ ਸਰਕਾਰਾਂ ਤੋਂ ਜਰਿਆ ਨਹੀਂ ਜਾਂਦਾ। ਸਰਕਾਰਾਂ ਨੂੰ ਹੱਥਾਂ ਪੈਰਾਂ ਦੀ ਪਈ ਹੋਈ ਆ। ਯਾਨੀ ਕਿ ਮੈਂ ਪਹਿਲਾਂ ਦੱਸ ਕੇ ਹਟਿਆ ਕਿ ਜੇਕਰ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਆ ਗਿਆ, ਚੋਣ ਪ੍ਰਚਾਰ ਕਰੂਗਾ, ਤਾਂ ਲੋਕਾਂ ਦਾ ਜਿਹੜਾ ਮੰਨਣਾ ਗਾ, ਸੂਤਰਾਂ ਦਾ ਮੰਨਣਾ ਗਾ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਚੋਣ ਪ੍ਰਚਾਰ ਦੇ ਨਾਲ ਉਹਨਾਂ ਦੇ ਜਿੰਨੇ ਵੀ ਉਹ ਬੰਦੇ ਖੜ੍ਹੇ ਕਰੂਗਾ ਤੇ ਸਾਰਿਆਂ ਦੀ ਜਿੱਤ ਲਗਭਗ ਤੈਅ ਤੈਅ ਆ। ਇਹ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਆ। ਇਸ ਕਰਕੇ ਜਿਹੜੀਆਂ ਇਹ ਏਜੰਸੀਆਂ ਨੇ, ਕੇਂਦਰ ਸਰਕਾਰ ਆ ਜਾਂ ਪੰਜਾਬ ਸਰਕਾਰ ਆ, ਉਹ ਘਬਰਾਈ ਹੋਈ ਆ। ਲੋਕਾਂ ਨੂੰ ਜਿਹੜਾ ਇਸ ਤਰ੍ਹਾਂ ਉਹਦੀ ਚਾਚੀ ਨੂੰ ਚੁੱਕਣਾ, ਚੁੱਕ ਕੇ ਥਾਣੇ ਵਿੱਚ ਲੈ ਜਾਣਾ, ਚਾਚਾ ਘਰ ਨਹੀਂ ਸੀ ਉਹਦਾ ਭਾਈ ਅੰਮ੍ਰਿਤਪਾਲ ਸਿੰਘ ਦਾ, ਤੇ ਹੋਰ ਜਿਹੜੇ ਨੌਜਵਾਨਾਂ ਨੂੰ ਚੁੱਕਣਾ, ਘਰੇ ਛਾਪੇਮਾਰੀ ਕਰਨੀ, ਤੇ ਸਾਰਾ ਇੱਕ ਨਾ ਜਿਹੜਾ ਪੰਜਾਬ ਦੇ ਅੰਦਰ ਆਪਾਂ ਕਹਿ ਦਈਏ ਕਿ ਡਰ, ਲੋਕਾਂ ਦੇ ਅੰਦਰ ਡਰ ਬਿਠਾਇਆ ਜਾ ਰਿਹਾ ਹੈਗਾ ਕਿ ਲੋਕ ਡਰਦੇ ਜਿਹੜੇ ਗਾਹਾਂ ਨੂੰ ਭਾਈ ਅੰਮ੍ਰਿਤਪਾਲ ਸਿੰਘ ਦੇ ਕਿਸੇ ਵੀ ਸਾਥੀ ਨੂੰ ਜਿਹੜਾ ਉਹ ਵੋਟ ਨਾ ਪਾਉਣ, ਕਿ ਉਹਨਾਂ ਲੋਕਾਂ ਨੂੰ ਇਹ ਦਿਖਾਇਆ ਜਾ ਰਿਹਾ ਕਿ ਭਾਈ ਅੰਮ੍ਰਿਤਪਾਲ ਸਿੰਘ ਅੱਤਵਾਦੀ ਆ, ਵੱਖਵਾਦੀ ਆ, ਦੇਸ਼ ਧਰੋਹੀ ਆ, ਹੋਰ ਐਰਾ ਵਗੈਰਾ ਜਿੰਨਾ ਵੀ ਆਪਾਂ ਕਹਿ ਲਈਏ, ਜਿੰਨਾ ਵੀ ਇਹਨਾਂ ਤੋਂ ਸਰਿਆ ਓਨਾ ਇਹ ਸਾਰਨਗੇ, ਲਾਉਣਗੇ ਓਨਾ ਪੂਰਾ ਜ਼ੋਰ। ਹੁਣ ਗੱਲ ਇੱਥੇ ਅਣਖ ਤੇ ਆਬਰੂ ਦੀ ਆਉਂਦੀ ਆ। ਕਿੱਥੇ ਆਉਂਦੀ ਆ? ਜਦੋਂ ਤੁਹਾਡੇ ਉੱਤੇ ਬਿਨਾਂ ਗੱਲ ਤੋਂ ਸੁੱਤਿਆਂ ਪਿਆਂ ਦੇ ਉੱਤੇ ਕੋਈ ਵਾਰ ਕਰਦਾ ਗਾ, ਤੁਹਾਨੂੰ ਕੋਈ ਆ ਕੇ ਦਬੋਚ ਲਵੇ, ਤੁਹਾਡਾ ਕਸੂਰ ਹੋਵੇ ਕੋਈ ਨਾ, ਫਿਰ ਤੁਸੀਂ ਉਹ ਦੱਸੋ ਕਿੱਧਰ ਜਾਓਗੇ, ਕੀ ਕਰੋਗੇ? ਨਾ ਤੁਹਾਡੀ ਪੁਲਿਸ ਸੁਣਦੀ ਆ, ਨਾ ਤੁਹਾਡੀ ਕੋਈ ਅਦਾਲਤ ਨੇ ਸੁਣਨੀ ਕੀ ਆ, ਕਿਉਂਕਿ ਕੋਈ ਪ੍ਰੂਫ ਹੀ ਨਹੀਂ। ਫਿਰ ਗਾਹਾਂ ਕੇਂਦਰ ਦੀ ਏਜੰਸੀ ਆ ਉਹ, ਤੇ ਤੁਸੀਂ ਕਿਤੇ ਨਹੀਂ ਜਾ ਸਕਦੇ, ਨਾ ਤੁਸੀਂ ਥਾਣਾ ਘੇਰ ਸਕਦੇ ਹੋ, ਨਾ ਤੁਸੀਂ ਥਾਣੇ ਜਾ ਸਕਦੇ ਹੋ। ਇਸ ਕਰਕੇ ਜਿਹੜਾ ਇਹ ਭਰਮ ਵਹਿਮ ਫੈਲਾਇਆ ਜਾ ਰਿਹਾ, ਲੋਕਾਂ ਦੇ ਅੰਦਰ ਜਿਹੜੀ ਇੱਕ ਦਹਿਸ਼ਤ ਫੈਲਾਈ ਜਾ ਰਹੀ ਆ ਐਨ ਆਈ ਏ ਨੂੰ ਲੈ ਕੇ, ਇਹ ਇੱਕ ਵੱਡੇ ਆਪਣੇ ਆਪ ਦੇ ਵਿੱਚ ਸਵਾਲ ਖੜ੍ਹਾ ਕਰਦੀ ਆ, ਕਿਉਂਕਿ ਵੋਟਾਂ ਜਿਹੜੀਆਂ ਨੇ ਜਿਮਨੀ ਚੋਣਾਂ ਪੰਜਾਬ ਦੇ ਵਿੱਚ ਵੀ ਹੋਣ ਵਾਲੀਆਂ ਨੇ ਤੇ ਪੰਜ ਅਕਤੂਬਰ ਨੂੰ ਜਿਹੜੀਆਂ ਹਰਿਆਣੇ ਦੇ ਵਿੱਚ ਵੀ ਜਿਹੜੀਆਂ ਵੋਟਾਂ ਹੋਣਗੀਆਂ, ਭਾਜਪਾ ਵੱਲੋਂ ਅਤੇ ਪੰਜਾਬ ਸਰਕਾਰ ਵੱਲੋਂ ਉੱਥੇ ਵੀ ਜਿਹੜੇ ਬੰਦੇ ਆਪਣੇ ਖੜ੍ਹੇ ਕੀਤੇ ਨੇ, ਕਿਤੇ ਨਾ ਕਿਤੇ ਉਹਨਾਂ ਸਾਰੀਆਂ ਗੱਲਾਂ ਨੂੰ ਲੈ ਕੇ ਇੱਕ ਲੋਕਾਂ ਦੇ ਅੰਦਰ ਡਰ ਪੈਦਾ ਕਰਨਗੇ। ਇਹ ਡਰ ਨੂੰ ਇਸ ਤਰ੍ਹਾਂ ਕਰਨਗੇ ਕਿ ਭਾਈ ਅੰਮ੍ਰਿਤਪਾਲ ਸਿੰਘ ਪਤਾ ਨਹੀਂ ਕਿੱਡਾ ਕੁ ਵੱਡਾ ਜਿਹੜਾ ਉਗਰਵਾਦੀ ਆ, ਅੱਤਵਾਦੀ ਆ, ਉਸ ਨੂੰ ਇਹ ਪੇਸ਼ ਕਰਨਗੇ। ਤੇ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਬੜੀਆਂ ਏਜੰਸੀਆਂ ਬੜਾ ਕੁਝ ਕਰ ਜਾਂਦੀਆਂ ਨੇ। ਇੱਥੇ ਸਾਡੀਆਂ ਏਜੰਸੀਆਂ ਨੇ ਜਿਹੜੇ ਖਰੀਦ ਲਏ ਬੰਦੇ ਖਰੀਦੇ ਨੇ, ਉਹ ਤਕੜੇ ਤਕੜੇ ਜਿਹੜੇ ਚੋਟੀ ਦੇ ਜਿਹੜੇ ਆਪਾਂ ਕਹਿ ਦਈਏ ਕਿ ਸਿੱਖ ਕੌਮ ਦੀ ਗੱਲ ਕਰਦੇ ਸੀ, ਸਿੱਖ ਸੰਘਰਸ਼ ਦੀ ਗੱਲ ਕਰਦੇ ਸੀ, ਉਹਨਾਂ ਦੇ ਪਰਿਵਾਰਾਂ ਨੂੰ ਖਰੀਦ ਲਿਆ। ਉਹਨਾਂ ਦੇ ਪਰਿਵਾਰਾਂ ਨੂੰ ਖਰੀਦ ਕੇ ਕੀ ਕੀਤਾ? ਭਾਈ ਅੰਮ੍ਰਿਤਪਾਲ ਸਿੰਘ ਦੇ ਬਰਾਬਰ ਖੜ੍ਹਾ ਕਰ ਦਿੱਤਾ। ਭਾਈ ਅੰਮ੍ਰਿਤਪਾਲ ਸਿੰਘ ਨੂੰ ਟਰੋਲ ਕਰਨਾ ਖੜ੍ਹਾ ਕਰਨ ਲੱਗ ਪਏ, ਭਾਈ ਅੰਮ੍ਰਿਤਪਾਲ ਦੀ ਕਿਰਦਾਰ ਕੁਸ਼ੀ ਕਰਨ ਲੱਗ ਪਏ। ਕੌਣ ਲੱਗ ਪਏ? ਉਹਨਾਂ ਦੇ ਪਰਿਵਾਰਾਂ ਵੱਲੋਂ ਕੀਤੀ ਜਾ ਰਹੀ ਆ, ਜਿਹੜੇ ਸਿੱਖ ਸੰਘਰਸ਼ ਦੇ ਵਿੱਚ ਜਿਨ੍ਹਾਂ ਦਾ ਅਹਿਮ ਰੋਲ ਆ। ਉਹ ਸਾਰੇ ਜਿੰਨੇ ਨੇ, ਪਹਿਲਾਂ ਤਾਂ ਭਾਈ ਉਹ ਇਕੱਠੇ ਸੀ, ਅੱਜ ਤੇ ਕੱਲ੍ਹ ਤਾਂ ਦੋ ਦਿਨਾਂ ਦੇ ਵਿੱਚ ਇਕੱਠੇ ਸੀ, ਤੇ ਤੀਜੇ ਦਿਨ ਜਾ ਕੇ ਉਹਨਾਂ ਨੂੰ ਕੋਈ ਏਜੰਸੀ ਖਰੀਦ ਲੈਂਦੀ ਆ ਤੇ ਫਿਰ ਜਿਵੇਂ ਉਹ ਕਹਿੰਦੇ ਏਜੰਸੀ ਉਸ ਤਰ੍ਹਾਂ ਉਹ ਬੋਲਦੇ ਨੇ।
ਇਹ ਸਾਰਾ ਕਾਰਾ ਬਾਰਾ ਜਿਹੜਾ ਹੋ ਰਿਹਾ ਗਾ, ਇਹਦੀ ਮੈਂ ਤੁਹਾਨੂੰ ਦੱਸੂਗਾ ਕਿ ਕੌਣ-ਕੌਣ ਏਜੰਸੀਆਂ ਦੇ ਧੱਕੇ ਚੜ੍ਹੇ ਹੋਏ ਨੇ, ਕਿਉਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਬਦਨਾਮ ਕਰ ਰਹੇ ਨੇ, ਇਹ ਵੀ ਤੁਹਾਨੂੰ ਮੈਂ ਦੱਸੂਗਾ। ਖੜ੍ਹ ਜਾਓ ਇੱਕ ਦੋ ਦਿਨ ਹੋਰ, ਤੁਹਾਨੂੰ ਮੈਂ ਪੂਰੀ ਜਿਹੜੀ ਡਿਟੇਲ ਦੱਸੂਗਾ ਕਿ ਕਿਹੜੇ ਕਿਹੜੇ ਏਜੰਸੀਆਂ ਨੇ ਬੰਦੇ ਖਰੀਦੇ ਹੋਏ ਨੇ। ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਜਿਹੜਾ ਕਿ ਪ੍ਰਚਾਰ ਕੀਤਾ ਜਾਵੇ, ਕੂੜ ਪ੍ਰਚਾਰ ਕੀਤਾ ਜਾਵੇ, ਜਾਣੀ ਕਿ ਉਹਨਾਂ ਦੀ ਸਾਖ ਨੂੰ ਜਿਹੜੀ ਤੇ ਵੀ ਜਿਹੜੀ ਉਹਨਾਂ ਦੀ ਸਾਖ ਆ ਥੱਲੇ ਡਿੱਗ ਪਏ। ਤੇ ਤੁਹਾਨੂੰ ਇਸ ਤਰ੍ਹਾਂ ਦਾ ਮਾਹੌਲ ਉਹਨਾਂ ਨੇ ਕ੍ਰੀਏਟ ਕੀਤਾ ਹੋਇਆਗਾ ਇੱਕ ਕਿ ਤੁਹਾਨੂੰ ਉਹ ਠੱਪਾ ਲਾ ਦੇਣਗੇ ਕਿ ਭਾਈ ਅੰਮ੍ਰਿਤਪਾਲ ਸਿੰਘ ਨੇ ਆਹ ਵੀ ਕੰਮ ਕੀਤਾ, ਆਹ ਵੀ ਕੀਤਾ, ਆਹ ਵੀ ਕੀਤਾ। ਤੇ ਕਈ ਵਾਰੀ ਅਨਪੜ੍ਹ ਲੋਕ ਹੁੰਦੇ ਆ ਪਿੰਡਾਂ ਦੇ ਵਿੱਚ, ਅਸੀਂ ਇੱਕ ਤੋਂ ਗੱਲ ਸੁਣਦੇ ਹਾਂ, ਦੂਜੇ, ਦੂਜੇ ਤੋਂ ਚੌਥੇ, ਇਸ ਕਰਕੇ ਜਿਹੜੀ ਗੱਲ ਆ ਜਿਹੜੀ ਇਹ ਇੱਕ ਹਵਾ ਦੇ ਵਾਂਗ ਸਾਰੇ ਪਿੰਡ ਇਲਾਕੇ ਦੇ ਵਿੱਚ ਫੈਲ ਜਾਂਦੀ ਆ। ਇਸ ਕਰਕੇ ਸੁਚੇਤ ਰਹਿਣ ਦੀ ਲੋੜ ਆ, ਸਿੱਖ ਕੌਮ ਨੂੰ ਇਕੱਠਾ ਹੋਣ ਦੀ ਲੋੜ ਆ ਇਸ ਵੇਲੇ ਸਿੱਖ ਕੌਮ ਨੂੰ, ਚਾਹੇ ਉਹ ਪਿੰਡਾਂ ਵਿੱਚ ਵੱਸਦਾ, ਸ਼ਹਿਰਾਂ ਵਿੱਚ ਵੱਸਦਾ, ਪੰਜਾਬ 'ਚ ਵੱਸਦਾ, ਪੂਰੇ ਦੇਸ਼ ਦੇ ਵਿੱਚ ਵੱਸਦਾ ਵੱਸਦਾ, ਚਾਹੇ ਕੋਈ ਬਾਹਰਲੇ ਮੁਲਕਾਂ 'ਚ ਵੱਸਦਾ। ਜੇਕਰ ਸਿੱਖ ਕੌਮ ਦਾ ਇੱਕ ਹੀ ਨਾ ਹੋਇਆ ਤੇ ਇਸ ਕਰਕੇ ਤੁਹਾਨੂੰ ਇਹ ਦੱਬੀ ਜਾ ਰਹੇ ਨੇ, ਦੱਬੀ ਜਾ ਰਹੇ ਨੇ। ਇਸ ਕਰਕੇ ਜਿਹੜਾ ਮੇਰਾ ਕਹਿਣ ਦਾ ਭਾਵ ਆ ਕਿ ਜਿਹੜਾ ਐਨ ਆਈ ਨੇ ਛਾਪਾ ਮਾਰਤਾ, ਮੈਂ ਤੁਹਾਨੂੰ ਬੜਾ ਕੁਛ ਦੱਸਿਆ ਸੀ ਕਿ ਬੜਾ ਕੁਛ ਕਰਨਗੇ, ਇਕੱਲੇ ਐਨ ਆਈ ਨੂੰ ਕੀ, ਬੜਾ ਤੁਹਾਨੂੰ ਜਿਹੜੀਆਂ ਜੇਲ੍ਹਾਂ ਵੀ ਕੱਟਣੀਆਂ ਪੈ ਸਕਦੀਆਂ, ਤੁਹਾਨੂੰ ਬੜੇ ਕੁਛ ਡਰਾਵੇ, ਲਾਲਚ ਬਹੁਤ ਕੁਛ ਦੇਣਗੇ। ਜਿਸ ਤਰ੍ਹਾਂ ਪਹਿਲਾਂ ਔਰੰਗਜ਼ੇਬ ਜਿਹੜਾ ਗੁਰੂ ਗੋਬਿੰਦ ਸਿੰਘ ਦੇ ਬੱਚਿਆਂ ਨੂੰ ਦਿੰਦਾ ਰਿਹਾ ਡਰਾਵੇ, ਧਮਕਾਵੇ, ਲਾਲਚ ਦਿੰਦਾ ਰਿਹਾ, ਜਦੋਂ ਸਾਰੇ ਕਿਸੇ ਤੋਂ ਨਾ ਮੰਨੇ, ਫਿਰ ਆਖਰ ਨੂੰ ਉਸ ਜ਼ਾਲਮ ਨੇ ਉਹਨਾਂ ਬੱਚਿਆਂ ਦੇ ਨਾਲ ਕੀ ਕੀਤਾ, ਤੁਹਾਨੂੰ ਸਾਰਿਆਂ ਨੂੰ ਉਸ ਗੱਲ ਦਾ ਪਤਾ ਹੈਗਾ ਇਤਿਹਾਸ ਦਾ। ਤੇ ਉਹੀ ਜਿਹੜਾ ਅੱਜ ਜ਼ਬਰ ਜਨਾਹ ਜਿਹੜਾ ਆਪਾਂ ਕਹਿ ਦਈਏ ਔਰੰਗਜ਼ੇਬ ਤੋਂ ਲੈ ਕੇ ਜਿਹੜਾ ਅਬਦਾਲੀ ਜਿਹੜਾ ਸਾਰਾ ਕਾਰਾਬਾਰਾ ਧਰਤਾ ਉਹੀ ਆ, ਅੱਜ ਵੀ ਉਹੀ ਰੂਹ ਇਹਨਾਂ ਦੇ ਵਿੱਚ ਪ੍ਰਵੇਸ਼ ਕਰ ਚੁੱਕੀ ਆ, ਜਿਹੜਾ ਅੱਜ ਵੀ ਜਿਹੜਾ ਇਹ ਤਾਣਾ ਬਾਣਾ ਬੁਣ ਰਹੇ ਨੇ ਜਾਂ ਡਰਾ ਧਮਕਾ ਰਹੇ ਨੇ ਜਾਂ ਉਹਨਾਂ ਦੇ ਬੰਦਿਆਂ ਨੂੰ ਜਿਹੜਾ ਵਿੱਚੋਂ ਖਰੀਦ ਰਹੇ ਨੇ। ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਜਿਹੜਾ ਇੱਕ ਨੈਗੇਟਿਵ ਜਿਹੜਾ ਖੜ੍ਹਾ ਕੀਤਾ ਹੋਇਆ ਗਾ ਇਹਨਾਂ ਨੇ, ਪੰਜਾਬ ਅਤੇ ਕੇਂਦਰ ਸਰਕਾਰ ਨੇ, ਤੇ ਇਸ ਨੂੰ ਬੜਾ ਸੋਚਣ ਤੇ ਸਮਝਣ ਦੀ ਲੋੜ ਆ, ਕਿਉਂਕਿ ਜਿਹੜਾ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਕਰਨਾ ਕੋਈ ਖਾਲਾ ਜੀ ਦਾ ਵਾੜਾ ਨਹੀਂ। ਕਿਸ ਤਰ੍ਹਾਂ ਕੀਤਾ, ਸਾਰਾ ਬੜਾ ਵੱਡਾ ਜਿਹੜਾ ਤੰਤਰ ਦਾ ਜ਼ੋਰ ਲੱਗਿਆ ਸੀ। ਫਿਰ ਕਿਵੇਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਬਦਨਾਮ ਕੀਤਾ ਜੀ, ਉਹ ਰੇਹੜੀ 'ਤੇ ਜਾਂਦਾ, ਉਹ ਮੋਟਰਸਾਈਕਲ 'ਤੇ ਜਾਂਦਾ, ਆਪਾਂ ਸਾਰਿਆਂ ਨੇ ਸੱਚ ਮੰਨ ਲਿਆ ਕਿ ਸ਼ਾਇਦ ਭਾਈ ਅੰਮ੍ਰਿਤਪਾਲ ਸਿੰਘ ਹੋਵੇ, ਪਰ ਨਹੀਂ, ਭਾਈ ਅੰਮ੍ਰਿਤਪਾਲ ਸਿੰਘ ਤਾਂ ਉਸੇ ਦਿਨ ਹੀ ਗ੍ਰਿਫਤਾਰ ਕੀਤਾ ਹੋਇਆ ਸੀ ਜਿਸ ਦਿਨ ਦੂਜੇ ਸਿੰਘਾਂ ਨੂੰ ਗ੍ਰਿਫਤਾਰ ਕੀਤਾ। ਇਹ ਸਾਰਾ ਭੰਬਲ ਭੂਸਾ ਪਾਈ ਰੱਖਿਆ ਦੋ ਮਹੀਨੇ, ਮਹੀਨਾ ਲੋਕਾਂ ਨੂੰ ਜਿਹੜੀ ਹੈਗੀ ਆ ਉਹਨਾਂ ਨੂੰ ਭੜਕਾਈ ਰੱਖਿਆ ਕਿ ਉਹਦੀ ਪੂਰੀ ਕਿਰਦਾਰ ਕੁਸ਼ੀ ਜਿਹੜੀ ਕੀਤੀ ਭਾਈ ਅੰਮ੍ਰਿਤਪਾਲ ਸਿੰਘ ਦੀ ਰੱਜ ਕੇ।
ਤੇ ਇਸ ਤੋਂ ਬਾਅਦ ਜਿਹੜਾ ਹੁਣ ਅੱਜ ਜਿਹੜਾ ਇਹ ਛਾਪੇਮਾਰੀ ਹੋ ਰਹੀ ਆ ਲਗਾਤਾਰ ਸਵੇਰੇ ਪੰਜ ਵਜੇ ਦੇ ਵਜੇ ਦੀ ਐਨ ਆਈ ਵੱਲੋਂ, ਤੇ ਬਹੁਤ ਹੀ ਜਿਹੜੀ ਮਾੜੀ ਤੇ ਆਪਾਂ ਕਹਦੇ ਕਿ ਮੰਦਭਾਗੀ ਆ ਕਿਸੇ ਨੂੰ ਇਸ ਤਰ੍ਹਾਂ ਜਲੀਲ ਕਰਨਾ, ਜੋ ਬੰਦਾ ਆਪਣੇ ਘਰ ਦੇ ਵਿੱਚ ਆਪਣੇ ਪਰਿਵਾਰ ਦੇ ਨਾਲ ਰਹਿ ਰਿਹਾ, ਜਾਂ ਭਾਈ ਅੰਮ੍ਰਿਤਪਾਲ ਸਿੰਘ ਦੀ ਜੇਕਰ ਕੋਈ ਉਹਦਾ ਚਾਚਾ ਸਪੋਰਟ ਕਰਦਾ ਗਾ ਤੇ ਉਹਨਾਂ ਉੱਤੇ ਜਿਹੜਾ ਇਹ ਕੋਈ ਨਾ ਕੋਈ ਕਾਨੂੰਨਾਂ ਕਾਨੂੰਨੀ ਦਾਅ ਪੇਚ ਖੇਡ ਕੇ ਉਹਨਾਂ ਉੱਤੇ ਵੀ ਜਿਹੜਾ ਕੇਸ ਰਜਿਸਟਰਡ ਜ਼ਰੂਰ ਕਰਨਗੇ। ਤੇ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਕਿ ਲੋਕਾਂ ਤੱਕ ਗੱਲ ਇਹ ਜਿਹੜੀ ਪਹੁੰਚ ਜਾਵੇ ਕਿ ਇਹ ਇੱਕ ਸਿਰਫ ਤੁਹਾਨੂੰ ਡਰਾਵਾ ਗਾ, ਤੁਹਾਨੂੰ ਡਰਾਉਣ ਦੇ ਖਾਤਰ ਸਭ ਕੁਝ ਰਚਿਆ ਜਾ ਰਿਹਾ ਕਿ ਜਿਵੇਂ ਤੁਸੀਂ ਭਾਈ ਸਰਬਜੀਤ ਸਿੰਘ ਖਾਲਸਾ ਨੂੰ ਫਰੀਦਕੋਟ ਤੋਂ MP ਬਣਾਤਾ, ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਖਡੂਰ ਸਾਹਿਬ ਵਾਲਿਆਂ ਨੇ ਤੇ ਸਰਬਜੀਤ ਸਿੰਘ ਨੂੰ ਫਰੀਦਕੋਟ ਵਾਲਿਆਂ ਨੇ MP ਬਣਾਤਾ ਕਿ ਉਹ ਲੋਕ ਨੇ ਜਿਹੜੀਆਂ ਵੱਡੀ ਗਿਣਤੀ ਦੇ ਵਿੱਚ ਚਾਰ ਚਾਰ ਲੱਖ ਜਿਹੜੀ ਵੋਟ ਪਈ ਆ, ਉਹਨਾਂ ਤੋਂ ਸਾਰੀਆਂ ਏਜੰਸੀਆਂ, ਕੇਂਦਰ ਸਰਕਾਰ, ਪੰਜਾਬ ਸਰਕਾਰ ਘਬਰਾਈ ਹੋਈ ਆ। ਹੁਣ ਲੋਕਾਂ ਦਾ ਲਗਾਤਾਰ ਜਿਹੜਾ ਬੋਲਬਾਲਾ ਗਾ, ਕਮੈਂਟ ਨੇ ਆਪਾਂ ਦੇਖ ਲਈਏ, ਸੋਸ਼ਲ ਮੀਡੀਆ ਤੇ ਦੇਖ ਲਈਏ, ਹੋਰ ਵੇਖ ਲਈਏ, ਲੋਕਾਂ ਦਾ ਕਹਿਣਾ ਕਿ ਨਾ ਛੱਡੋ ਤੁਸੀਂ ਅੰਮ੍ਰਿਤਪਾਲ ਨੂੰ, ਫਿਰ ਤੁਹਾਨੂੰ ਪਤਾ ਲੱਗੂਗਾ ਜਦੋਂ ਅਸੀਂ ਦੋ ਹਜ਼ਾਰ ਸਤਾਈ ਦੇ ਵਿੱਚ ਮੁੱਖ ਮੰਤਰੀ ਬਣਾਤਾ। ਇਸ ਕਰਕੇ ਜਿਹੜਾ ਬਾਹਲਾ ਵੱਡਾ ਜਿਹੜਾ ਵਰਤਾਂਤ ਆ, ਤੇ ਮੈਨੂੰ ਤਾਂ ਕਿਤੇ ਨਾ ਕਿਤੇ ਇੰਜ ਵੀ ਜਾਪਦਾ ਗਾ, ਤੁਸੀਂ ਆਪਣੇ ਦਿਮਾਗ ਨਾਲ ਵੀ ਸੋਚਿਓ ਕਿ ਭਾਈ ਅੰਮ੍ਰਿਤਪਾਲ ਸਿੰਘ ਦਾ ਨੁਕਸਾਨ ਵੀ ਹੋ ਸਕਦਾ ਹੈ। ਇੱਥੋਂ ਵੱਡੀ ਵੀ ਜਿਹੜੀ ਗੱਲ ਆ, ਮੈਂ ਤੁਹਾਨੂੰ ਅੱਜ ਇਹ ਕਲੀਅਰ ਕਰ ਦੇਵਾਂ ਕਿ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਦੇ ਸਾਥੀਆਂ ਦਾ ਇਹ ਨੁਕਸਾਨ ਕਰਾ ਸਕਦੇ ਨੇ, ਕਿਉਂਕਿ ਸਰਕਾਰਾਂ ਨੇ ਜਿਹੜੀਆਂ ਆਪਾਂ ਦੇਖਦੇ ਹਾਂ ਜ਼ੁਲਮ ਇਹਨਾਂ ਦਾ ਤਾਂ ਹੁੰਦਾ ਗਾ, ਜ਼ੁਲਮ ਇਹਨਾਂ ਨੇ ਬੜੇ ਕੀਤੇ ਨੇ ਤੇ ਲਾ ਦਿੱਤਾ, ਮੁਸਲਮਾਨਾਂ ਦਾ ਨਾਮ ਦਿੱਤਾ ਜਾਂਦਾ, ਸਿੱਖਾਂ ਦਾ ਨਾਮ ਲਾ ਦਿੱਤਾ ਜਾਂਦਾ, ਸਿੱਖਾਂ ਦੇ ਉਸ ਤਰ੍ਹਾਂ ਪੱਗ ਬੰਨ੍ਹ ਲੈਂਦੇ ਆ, ਦਾੜ੍ਹੀ ਕੇਸ ਰੱਖ ਲੈਂਦੇ ਆ। ਦੇਖਣ ਨੂੰ ਤਾਂ ਨਿਹੰਗ ਪੂਹਲਾ ਵੀ ਸਿੱਖ ਲੱਗਦਾ ਸੀ, ਜਿਨ੍ਹਾਂ ਨੇ ਪਰਿਵਾਰਾਂ ਦੇ ਪਰਿਵਾਰ ਜਾ ਕੇ ਸਾੜ ਦਿੱਤੇ ਸੀ। ਅੱਜ ਹਿੰਦੂ ਪਿੱਟਦੇ ਆ ਕਿ ਸਾਡਾ ਪੈਂਤੀ ਹਜ਼ਾਰ ਹਿੰਦੂ ਮਾਰ ਦਿੱਤਾ। ਜਾਂ ਤਾਂ ਭਰਾਵੋ ਤੁਸੀਂ ਇਹ ਦੱਸੋ ਕਿ ਤੁਹਾਨੂੰ ਕਿਹੜੇ ਕਿਹੜੇ ਸਿੱਖ ਤੇ ਪਤਾ ਗਾ ਅੱਜ ਆਹ ਸਿੱਖਾਂ ਨੇ ਮਾਰਿਆ ਗਾ। ਸਾਨੂੰ ਤਾਂ ਪਤਾ ਕਿ ਚੁਰਾਸੀ ਦੇ ਵਿੱਚ ਇੰਦਰਾ ਗਾਂਧੀ ਤੇ ਇਲਾਵਾ ਜਿੰਨੇ ਵੀ ਜਰਨਲ ਹੋਏ ਨੇ, ਜਨਰਲ ਵੈਦਿਆ ਵਰਗੇ, ਜਨਰਲ ਜਿਹੜਾ ਕੇ ਐਸ ਬਰਾੜ ਵਰਗੇ ਜਾਂ ਜਿੰਨੇ ਵੀ ਨੇ, ਉਹਨਾਂ ਨੇ ਜਾਂ ਉੱਨੀ ਸੌ ਚੁਰਾਸੀ ਦੇ ਵਿੱਚ ਨਵੰਬਰ ਦੇ ਕਤਲੇਆਮ ਕਰਾਇਆ, ਉਹਨਾਂ ਦਾ ਵੀ ਸਿੱਖਾਂ ਨੂੰ ਪਤਾ ਕਿ ਕਿਹਨਾਂ ਨੇ ਕੋਹ ਕੋਹ ਕੇ ਸਿੱਖਾਂ ਨੂੰ ਮਾਰਿਆ। ਤੁਹਾਡੇ ਕੋਲੇ ਜੇ ਕੋਈ ਪ੍ਰੂਫ ਆ ਸਿੱਖਾਂ ਦਾ, ਉਹ ਕੱਢ ਕੇ ਲਿਆਓ ਭਾਈ, ਆਹ ਸਿੱਖਾਂ ਨੇ ਇੱਥੇ ਇੱਥੇ ਜਿਹੜੇ ਬੰਦੇ ਸਾਡੇ ਮਾਰੇ ਨੇ। ਇਹ ਏਜੰਸੀਆਂ ਨੇ ਸਾਰਾ ਘਰ ਆ ਜਿਹੜਾ ਇਹ ਕਰਵਾਇਆ ਗਾ, ਆਪ ਹੀ ਕਰਾਉਂਦੇ ਰਹੇ ਆ। ਕਦੇ ਮੰਦਰਾਂ ਦੇ ਵਿੱਚ ਗਊ ਮਾਸ ਦਾ ਜਿਹੜਾ ਉਸ ਟਾਈਮ 'ਤੇ ਸਿੱਟ ਦੇਣਾ, ਉਧਰ ਸਿੱਖਾਂ ਦੇ ਧਾਰਮਿਕ ਸਥਾਨ 'ਤੇ ਕੁਛ ਨਾ ਕੁਛ ਕਰ ਦੇਣਾ, ਕਦੇ ਮੁਸਲਮਾਨਾਂ ਦੀ ਚਰਚਾ, ਇਹ ਸਾਰਿਆਂ ਨੂੰ ਭੇੜ ਪਵਾ ਕੇ ਰੱਖਿਆ ਕਦੇ ਆਪ ਦੇ ਵਿੱਚ ਇਕੱਠੇ ਨਾ ਹੋ ਜਾਣ। ਤੁਹਾਨੂੰ ਪੂਰਾ ਲੜਾਉਣ ਦਾ ਯਤਨ ਕੀਤਾ, ਤੁਸੀਂ ਲੜੇ ਵੀ ਹੋ। ਇਹ ਨਹੀਂ ਕਿ ਤੁਸੀਂ ਆਪਣੇ ਦਿਮਾਗ ਤੋਂ ਕੰਮ ਲੈਤਾ, ਤੁਸੀਂ ਦਿਮਾਗ ਤੋਂ ਅੱਜ ਵੀ ਨਹੀਂ ਕੰਮ ਲੈ ਰਹੇ। ਅੱਜ ਵੀ ਜਿਹੜੇ ਹੁਣ ਹਿੰਦੂ ਨੇ ਜਿਹੜੇ, ਮੈਂ ਉਹਨਾਂ ਨੂੰ ਹਿੰਦੂ ਨਹੀਂ ਕਹਿੰਦਾ, ਉਹ ਹੈਗੇ ਨੇ ਸਾਰੇ ਦਸ ਵੀਹ ਦੀ ਗਿਣਤੀ ਹੋਊ, ਵੱਧ ਤੋਂ ਵੱਧ ਸਾਰੇ ਜੇ ਆਪਾਂ ਕਹਿ ਲਈਏ ਪੰਜਾਹ ਦੀ ਗਿਣਤੀ ਮਸਾਂ ਹੋਊਗੀ। ਉਹ ਬੰਦੇ ਨੇ ਜਿਹੜੇ ਕਿ ਇਹਨਾਂ ਏਜੰਸੀਆਂ ਵੱਲੋਂ ਖਰੀਦੇ ਹੋਏ ਨੇ, ਉਹਨਾਂ ਨੂੰ ਸਿਕਿਉਰਟੀਆਂ ਮਿਲੀਆਂ ਹੋਈਆਂ ਨੇ। ਉਹ ਬੰਦੇ ਇਹ ਰੌਲਾ ਜਿਹੜੇ ਪਾ ਰਹੇ ਨੇ ਕਿ ਅਸੀਂ ਸਾਡਾ ਪੈਂਤੀ ਹਜ਼ਾਰ ਹਿੰਦੂ ਮਾਰਤਾ, ਕੋਈ ਕਹਿੰਦਾ ਸੈਂਤੀ ਮਾਰਤਾ, ਕੋਈ ਕਹਿੰਦਾ ਤੀਹ ਮਾਰਤਾ। ਪਹਿਲੀ ਗੱਲ ਤਾਂ ਇਹਨਾਂ ਨੂੰ ਅੰਕੜਿਆਂ ਦਾ ਨਹੀਂ ਪਤਾ। ਇਹ ਸਰਾਸਰ ਜਿਹੜਾ ਇਹ ਗਲਤ ਆ ਕਿ ਸਿੱਖ ਕੌਮ ਕਿਸੇ ਦਾ ਜਿਹੜਾ ਨਹੀਂ ਮਾਰ ਸਕਦੀ ਇਸ ਤਰ੍ਹਾਂ, ਤੇ ਇਹ ਐਵੇਂ ਬੇਬੁਨਿਆਦ ਗੱਲਾਂ ਨੇ, ਫਾਲਤੂ ਗੱਲਾਂ ਨੇ ਇਹ। ਤੇ ਹੁਣ ਕਹਿਣ ਦਾ ਭਾਵ ਕਿ ਜਿਹੜੀ ਐਨ ਆਈ ਏ ਨੇ ਜਿਹੜੀ ਛਾਪੇਮਾਰੀ ਕੀਤੀ ਆ ਤੇ ਭਾਈ ਅਮ੍ਰਿਤਪਾਲ ਸਿੰਘ ਦੀ ਚਾਚੀ ਨੂੰ ਜਿਹੜਾ ਥਾਣੇ ਦੇ ਵਿੱਚ ਲੈ ਗਏ, ਤੇ ਇਹੀ ਗੱਲ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਕਹਿੰਦੇ ਹੁੰਦੇ ਸੀ ਕਿ ਅਨੰਦਪੁਰ ਦੇ ਮਤੇ ਦੇ ਵਿੱਚ ਇਹ ਵੀ ਲਿਖਿਆ ਸੀ ਕਿ ਭਾਈ ਕਿਸੇ ਦੀ ਧੀ ਭੈਣ ਜਾਂ ਬਹੂ ਬੇਟੀ ਨੂੰ ਜਿਹੜਾ ਪੁਲਿਸ ਵੱਲੋਂ ਥਾਣੇ ਨਹੀਂ ਲਿਜਾਇਆ ਜਾਵੇਗਾ, ਥਾਣੇ ਦੇ ਵਿੱਚ ਨਹੀਂ ਰੱਖਿਆ ਜਾਵੇਗਾ। ਇਹ ਮਤੇ ਦੇ ਵਿੱਚ ਸਾਰੀਆਂ ਮੰਗਾਂ ਸੀ ਕਿ ਜਿਹਨੂੰ ਅੱਜ ਲੋਕ ਵਿਸਾਰ ਚੁੱਕੇ ਨੇ, ਲੋਕਾਂ ਦਾ ਅੱਜ ਵੀ ਧਿਆਨ ਨਹੀਂ, ਤੇ ਲੋਕਾਂ ਨੇ ਕਦੇ ਇਹ ਨਹੀਂ ਕਿਹਾ ਕਿ ਸਾਨੂੰ ਅੱਜ ਤੱਕ ਭਾਈ ਅਨੰਦਪੁਰ ਸਾਹਿਬ ਦਾ ਮਤਾ ਉਹਦੇ ਵਿੱਚ ਕੀ ਲਿਖਿਆ ਸੀ ਸਾਨੂੰ ਪੜ੍ਹ ਕੇ ਤਾਂ ਸੁਣਾ ਦਿਓ। ਨਾ ਕਿਸੇ ਰਾਗੀ ਨੂੰ ਕਹਿੰਦੇ ਆ, ਨਾ ਕਿਸੇ ਢਾਡੀ ਨੂੰ ਕਹਿੰਦੇ ਆ, ਨਾ ਕਿਸੇ ਕਥਾਵਾਚਕ ਨੂੰ ਕਹਿੰਦੇ ਆ। ਪਰ ਲੋਕਾਂ ਨੂੰ ਆਏਂ ਆ ਕਿ ਅਸੀਂ ਜਿਉਂ ਹੀ ਜਾਂਦੇ ਹਾਂ ਜੀ, ਅਸੀਂ ਖਾਣਾ ਪੀਣਾ ਖਾਈ ਜਾਂਦੇ ਹਾਂ, ਅਸੀਂ ਬੱਚੇ ਵਧਾਈ ਜਾਂਦੇ ਹਾਂ, ਅਸੀਂ ਘਰ-ਬਾਰ ਆਪਦੀਆਂ ਪ੍ਰਾਪਰਟੀਆਂ ਜੋੜੀ ਜਾਂਦੇ ਹਾਂ। ਲੋਕਾਂ ਦੇ ਰਹਿ ਗਿਆ ਇੱਥੋਂ ਤੱਕ ਕੰਮ। ਤੇ ਆਪਾਂ ਵੀਡੀਓ ਲੰਬੀ ਹੁੰਦੀ ਆ, ਕਿਸੇ ਦਿਨ ਫੇਰ ਜਿਹੜਾ ਇਸ ਵਿਸ਼ੇ ਤੇ ਜਿਹੜੀ ਗੱਲਬਾਤ ਪੂਰੀ ਕਰਾਂਗੇ। ਤੁਸੀਂ ਆਪਣੇ ਕਮੈਂਟ ਜ਼ਰੂਰ ਲਿਖਣੇ ਆ ਕਿ ਜਿਹੜਾ ਭਾਈ ਅਮ੍ਰਿਤਪਾਲ ਸਿੰਘ ਨੂੰ ਜਿਹੜਾ ਲਗਾਤਾਰ ਬਦਨਾਮ ਕੀਤਾ ਜਾ ਰਿਹਾ, ਲਗਾਤਾਰ ਉਹਨਾਂ ਦੇ ਪਰਿਵਾਰ ਨੂੰ, ਉਹਨਾਂ ਦੇ ਕਰੀਬੀਆਂ ਨੂੰ ਜਿਹੜਾ ਟਾਰਗੇਟ ਕੀਤਾ ਜਾ ਰਿਹਾ ਹੈਗਾ, ਕਦੇ ਐਨ ਆਈ ਏ ਵੱਲੋਂ, ਕਦੇ ਪੰਜਾਬ ਸਰਕਾਰ ਵੱਲੋਂ, ਕਦੇ ਕੇਂਦਰ ਸਰਕਾਰ ਵੱਲੋਂ, ਕਦੇ ਕਿਸੇ ਵੱਲੋਂ, ਕਦੇ ਕਿਸੇ ਵੱਲੋਂ। ਤੇ ਤੁਹਾਨੂੰ ਕੀ ਲੱਗਦਾ ਕਿ ਭਾਈ ਅਮ੍ਰਿਤਪਾਲ ਸਿੰਘ ਦਾ, ਜਿਸ ਤਰ੍ਹਾਂ ਮੈਂ ਪਹਿਲਾਂ ਜ਼ਿਕਰ ਕੀਤਾ ਕਿ ਕਿਤੇ ਨਾ ਕਿਤੇ ਇਹ ਮਨ ਦੇ ਵਿੱਚ ਆਉਂਦਾ ਕਿ ਭਾਈ ਅਮ੍ਰਿਤਪਾਲ ਸਿੰਘ ਦਾ ਦੀਪ ਸਿੱਧੂ ਵਾਂਗੂ ਜਾਂ ਕਿਸੇ ਹੋਰ ਵਾਂਗ ਜਿਹੜਾ ਇਹ ਨੁਕਸਾਨ ਨਾ ਕਰਾ ਦੇਣਾ। ਤੁਸੀਂ ਪਹਿਲਾਂ ਦੇਖਿਆ ਕਿ ਅਵਤਾਰ ਸਿੰਘ ਖੰਡਾ, ਭਾਈ ਹਰਦੀਪ ਸਿੰਘ ਨਿੱਜਰ, ਪਰਮਜੀਤ ਸਿੰਘ ਪੰਜਵੜ, ਦੀਪ ਸਿੱਧੂ, ਸਿੱਧੂ ਮੂਸੇਵਾਲਾ ਤੋਂ ਇਲਾਵਾ ਤੁਸੀਂ ਇਹ ਉਦਾਹਰਨਾਂ ਸਾਰੀਆਂ ਇੱਕ ਪਾਸੇ ਪਈਆਂ ਨੇ ਆਪਣੇ ਕੋਲੇ। ਇਹ ਕੋਈ ਸੁਰਖਰੂ ਨਹੀਂ ਹੁੰਦੇ ਆਪਾਂ ਇਹਦੇ ਵਿੱਚੋਂ, ਜਾਂ ਆਪਾਂ ਇਹ ਕਹਿ ਦਈਏ ਕਿ ਆਪਾਂ ਟਾਲ ਮਟੋਲ ਕਰ ਲਈਏ ਜੀ, ਇਹ ਨਹੀਂ ਹੁੰਦਾ, ਇਹ ਨਹੀਂ ਕਰ ਸਕਦੇ। ਇਹ ਸਾਰਾ ਕੁਝ ਸੰਭਵ ਆ, ਹੋ ਸਕਦਾ ਹੈਗਾ, ਪਰ ਤੁਹਾਨੂੰ ਤੇ ਸਾਨੂੰ ਸਾਰਿਆਂ ਨੂੰ ਇੱਕ ਜਿਹੜਾ ਇੱਕ ਸੋਚਣ ਦੀ ਲੋੜ ਆ, ਇੱਕ ਮੁਹਿੰਮ ਚਲਾਉਣ ਦੀ ਲੋੜ ਆ, ਇੱਕ ਲੋਕਾਂ ਨੂੰ ਇਕੱਠੇ ਕਰਨ ਦੀ ਲੋੜ ਆ, ਇੱਕ ਜਿਹੜਾ ਝੰਡੇ ਦੇ ਥੱਲੇ ਆ ਸਿੱਖ ਕੌਮ ਆ ਜਿਹੜੀ ਵਿਖੜੀ ਪਈ ਆ ਅੱਜ। ਆਪਣੀਆਂ ਜਿਹੜੀਆਂ, ਚਲੋ ਰੱਖੋ ਤੁਸੀਂ ਟਕਸਾਲਾਂ ਰੱਖੋ, ਆਪਣੀਆਂ ਜਿਹੜੀਆਂ ਜਥੇਬੰਦੀਆਂ ਨੂੰ ਉਹਨੂੰ ਰੱਖੋ, ਮੁਖੀ ਬਣੇ ਰਹੋ, ਜੋ ਕੁਛ ਮਰਜ਼ੀ ਕਰੋ, ਪਰ ਜਿੱਥੇ ਬਿਪਤਾ ਪੈਂਦੀ ਹੈ ਸਿੱਖ ਕੌਮ ਤੇ, ਚਾਹੇ ਸਿੱਖ ਕੌਮ ਕੋਈ ਵੀ ਆ, ਚਾਹੇ ਉਹ ਬੱਚਾ ਗਾ, ਬੁੱਢਾ ਗਾ, ਔਰਤ ਆ, ਚਾਹੇ ਉਹ ਤੁਹਾਡੇ ਨਾਲ ਮਤਭੇਦ ਮਿਲਦੇ ਆ ਨਾ ਮਿਲਦੇ ਆ, ਉਹ ਵੱਖਰੀ ਗੱਲ ਆ, ਪਰ ਤੁਸੀਂ ਉਹਨਾਂ ਤੇ ਇੱਕ ਮੁੱਕ ਹੋ ਕੇ ਜਿਹੜਾ ਉਹਨਾਂ ਤੇ ਜ਼ਰੂਰ ਇਹ ਪਹਿਰਾ ਦੇਣ ਦੀ ਤੁਹਾਨੂੰ ਲੋੜ ਆ। ਜੇਕਰ ਉਹ ਉਹਨਾਂ ਨੂੰ ਟਾਰਗੇਟ ਕਰ ਰਹੀ ਆ ਤਾਂ ਤੁਹਾਨੂੰ ਵੀ ਜਿਹੜਾ ਇਹ ਟਾਰਗੇਟ ਕੀਤਾ ਜਾ ਸਕਦਾ। ਪਰ ਕਦੇ ਇਹ ਨਾ ਸੋਚੋ ਕਿ ਅਸੀਂ ਤਾਂ ਜੀ ਬਾਹਰ ਨਹੀਂ ਨਿਕਲਦੇ ਘਰੋਂ, ਅਸੀਂ ਤਾਂ ਪ੍ਰਚਾਰ ਕਰਦੇ ਹਾਂ ਸਿੱਖੀ ਦਾ। ਇਹ ਨਹੀਂ, ਇਹ ਸਾਰਾ ਕੁਝ ਹੋਣਾਗਾ ਤੇ ਤੁਹਾਡੇ ਤੇ ਵੀ ਜਿਹੜੀ ਗਾਜ ਡਿੱਗੂਗੀ। ਜਿਹੜੇ ਅੱਜ ਬੜੀਆਂ ਵੱਡੀਆਂ ਟਕਸਾਲਾਂ ਚਲਾਉਂਦੇ ਨੇ, ਵੱਡੇ ਵੱਡੀਆਂ ਜਥੇਬੰਦੀਆਂ ਚਲਾਉਂਦੇ ਨੇ, ਇਹ ਤੁਹਾਡੇ ਤੇ ਵੀ ਜਿਹੜਾ ਆਉਣ ਵਾਲਾ ਸਮਾਂ ਜਿਹੜਾ ਮਾੜਾ ਹੋਵੇਗਾ। ਚਲ ਆਪਾਂ ਤਾਂ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਸਾਰੇ ਪਰਮਾਤਮਾ ਸਾਰਿਆਂ ਨੂੰ ਜਿਹੜਾ ਸਿੰਘਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਕਦੇ ਵੀ ਕੋਈ ਇਹੋ ਜਿਹੀ ਅਣਸੁਖਾਵੀਂ ਘਟਨਾ ਨਾ ਵਾਪਰੇ। ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੇ ਕਮੈਂਟ ਵੀ ਵੱਧ ਤੋਂ ਵੱਧ ਕਰਨੇ ਨੇ। ਤੁਸੀਂ ਵੇਖਦੇ ਰਹੋ Punjabi Virsa TV, ਮੈਂ ਹਾਂ ਮੱਖਣ ਸਿੰਘ ਉੱਭਾ।